ਔਲ ਵਾਲਾ ਤੇ ਚੱਕਰ ਨਹੀਂ ਨਾ ਇਹਨੂੰ, ਅਸੀਂ ਵੀ ਵੇਖੀਆਂ ਕਈ ਝੋਟੀਆਂ।
ਅੱਛਾ।
ਇਹਨੇ ਕਰਮਾਂ ਵਾਲੀ ਨੇ ਇਹ ਚੱਕਰ ਆ ਕਿ ਜਿਸ ਤਰ੍ਹਾਂ ਕੁੜੀਆਂ ਪਹਿਲੋਂ ਸੂੰਦੀ ਤੇ ਰੁੱਝ ਗਏ, ਉਧਰ ਕਿਸੇ ਨੇ ਧਿਆਨ ਨਹੀਂ।
ਰਹੀ ਹੈ। ਅੱਛਾ। ਅੱਛਾ।
ਤਿੰਨ ਦਿਨ ਮੈਂ ਆਖਿਆ ਸੀ ਦਸ ਬੰਦੇ ਵੀ ਝੋਟੀ ਨੇ ਜਿੱਥੇ ਲੱਤ ਕੱਢਦੀ ਨਾ, ਇਹ ਵੀ ਇੱਕ ਭੈੜੀ ਨਿਕਲਣੀ, ਪਤਾ ਨਹੀਂ ਪਤਾ ਨਹੀਂ ਕਿਸ ਤਰ੍ਹਾਂ ਨਸਲ ਆ, ਨਹੀਂ ਤਾਂ ਪਹਿਲਣਾ ਕਿ ਨਹੀਂ ਐ ਐ ਕਰੀ ਨਾ, ਇਹਨੇ ਐ ਲੱਤ ਰੱਖ ਕੇ ਦੁੱਧ ਚਵਾਇਆ ਜੋ।
ਹਾਂ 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 ਹਾਂ। ਅੱਛਾ।
ਪਹਿਲੇ ਦਿਨ ਬਾਲਟੀ ਐ ਰਖਾਈ ਇਹਨੇ ਪਹਿਲੇ।
ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਜਿਹੜਾ ਤਹਿਸੀਲ ਇਸ ਨੂੰ ਪੱਟੀ ਲੱਗਦੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਬਾਰ-ਬਾਰ ਬੈਕਾਂ ਤੇ ਵੀਰ ਹੁਣੀ ਬੈਠੇ ਆ ਤੇ ਵੀਰ ਦੇ ਆਪਦੇ ਘਰੇਲੂ ਪਰਿਵਾਰ ਦੇ ਵਿੱਚੋਂ ਇਹ ਝੋਟੀ ਸੇਲ ਕਰਨ ਲੱਗਾ ਵਾ। ਪਹਿਲਾ ਸੂਆ ਸੂਈ ਸਵਾਈ। ਆਓ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਆ ਗੱਲਾਂ ਬਾਤਾਂ ਤੇ ਲੈ ਕੇ ਦਿੰਨੇ ਆ ਫੁੱਲ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰੇ ਸਭ ਤੋਂ ਪਹਿਲਾਂ ਆਪਣਾ ਨਾਂ ਦੱਸੀਏ ਜੀ।
ਪ੍ਰਿਤਪਾਲ।
ਪ੍ਰਿਤਪਾਲ, ਠੀਕ ਆ।
ਹਾਂਜੀ।
ਤੇ ਵੀਰ ਆਪਣਾ ਯਾਨੀ ਕਿ ਘਰੇਲੂ ਮੱਝ ਆ ਕਿ ਵਪਾਰ ਦਾ ਕੰਮ ਆ?
ਘਰੇਲੂ।
ਅੱਛਾ, ਘਰੇਲੂ, ਠੀਕ ਆ।
ਹਾਂਜੀ
ਤੇ ਵੀਰ ਇਹ ਜਿਹੜੀ ਝੋਟੀ ਆ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ। ਪਹਿਲਾ ਸੂਆ।
ਪਹਿਲਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹ ਵੀਹ ਪੱਚੀ ਪਲੱਸ।
ਅੱਛਾ, ਤੇ ਆਹ ਤੁਸੀਂ ਦੇਖ ਦੇਖ ਸਕਦੇ ਬੱਚਾ ਵੀਹ ਕੁ ਦਿਨ ਜਾਂ ਪੱਚੀ?
ਹਾਂਜੀ। ਅੰਦਰ ਬਾਹਰ ਹੋ ਸਕਦਾ ਵਾ, ਇਤਨਾ ਕੀ ਆ, ਵੀਹਾਂ ਤੋਂ ਅੰਦਰ ਬਾਹਰ ਹੀ ਹੋ ਸਕਦਾ, ਬਸ ਇੰਨਾ ਹੀ ਆ।
ਅੱਛਾ, ਮੰਨ ਲਓ ਕੋਈ ਵੀਹ ਕੁ ਦਿਨ ਦਾ ਮੰਨ ਕੇ ਲੈ ਜਾਓ, ਕਿਉਂਕਿ ਬੱਚਾ ਹਜੇ ਕੂਲਾ ਹੀ ਆ।
ਕੋਈ ਪੱਚੀ ਮੰਨ ਲਏ, ਕੋਈ ਵੀਹ ਮੰਨ ਲਏ। ਹਾਂਜੀ।
ਠੀਕ ਆ। ਤੇ ਵੀਰ ਜਿਹੜੀ ਇਹ ਝੋਟੀ ਆ, ਇਸ ਟਾਈਮ ਕਿੰਨਾ ਦੇ ਥੱਲੇ ਦੁੱਧ ਤਿਆਰ ਆ?
ਇਹਦੇ ਅੱਠ ਕੁ ਲੀਟਰ ਆ।
ਅੱਠ ਲੀਟਰ ਆ, ਠੀਕ ਆ।
ਹਾਂਜੀ
ਤੇ ਆਪਾਂ ਤੋਰ ਕੇ ਦਰਸ਼ਕਾਂ ਨੂੰ ਦਿਖਾ ਦਈਏ ਵੀਰੇ ਮਾੜੀ ਜੀ।
ਹਾਂਜੀ, ਜ਼ਰੂਰ।
ਤੇ ਵੀਰ ਜੀ ਚਵਾਈ ਕਿਵੇਂ ਇਹਨੂੰ ਲੱਗੀ ਕਰਮ ਵਾਲੀ ਨੂੰ?
ਬਿਲਕੁਲ ਹੀ ਗਰੰਟੀਆਂ ਆ ਕੇ ਥਣਾਂ ਦੀਆਂ, ਕਿਸੇ ਕਿਸੇ ਤਰ੍ਹਾਂ ਦੀ।
ਅੱਛਾ, ਠੀਕ ਆ।
ਹਾਂਜੀ
ਸੋ ਤੋਰ ਕੇ ਦਿਖਾ ਦਿੰਨੇ ਆ ਦੋਸਤੋ ਤੁਹਾਨੂੰ। ਸੋ ਆ ਤੁਸੀਂ ਦੇਖ ਸਕਦੇ ਆ, ਪਹਿਲੇ ਸੂਏ ਝੋਟੀ ਸੂਈ ਸਵਾਈ ਬਿਲਕੁਲ। ਕਈ ਵੀਰ ਮੰਗਦੇ ਸੀ ਕਿ ਸਾਨੂੰ ਕੋਈ ਘਰੇਲੂ ਪਰਿਵਾਰ ਚੋਂ ਝੋਟੀ ਲਿਆ ਕੇ ਦਿਓ।
ਹਾਂਜੀ।
ਆ ਤੁਸੀਂ ਦੇਖ ਸਕਦੇ। ਇਹਦੀ ਉਮਰ ਵੀਰੇ ਕਿੰਨੀ ਹੋ ਚੁੱਕੀ ਆ?
ਇਹ ਸਾਢੇ ਕੁ ਤਿੰਨ ਸਾਲ।
ਠੀਕ ਆ, ਸਾਢੇ ਤਿੰਨ ਸਾਲ।
ਹਾਂਜੀ ਹਾਂਜੀ
ਤੇ ਵੀਰ ਇਹਦੀ ਮਾਂ ਆਪਣੇ ਕੋਲੇ ਸੀ ਜਾਂ?
ਹਾਂਜੀ। ਉਹ ਵੇਚਤੀ।
ਅੱਛਾ, ਕਿੰਨਾ ਕੁ ਦੁੱਧ ਵੱਧ ਕਰਦੀ ਰਹੀ ਉਹ ਵੀ ਕਰਮ ਵਾਲੀ?
ਉਹ ਗਿਆਰਾਂ।
ਅੱਛਾ, ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਕਰ ਜੂ ਦੂਜੇ ਸੂਏ ਨੂੰ ਮੋੜ ਲਿਆ?
ਇਹ ਦੂਜੇ ਸੂਏ ਦਸ ਤੋਂ ਪਲੱਸ ਕਰ ਸਕਦੀ ਆ, ਜੇ ਕਿਸੇ ਦੇ ਮਾਲਾ ਕੋਈ ਸਾਂਭੇ ਤੇ, ਸਾਂਭ ਤੇ ਆ, ਵੰਡ ਤੇ।
ਠੀਕ ਆ, ਵੰਡ ਤੇ, ਠੀਕ ਆ।
ਹਾਂਜੀ।
ਤੇ ਵੀਰੇ ਜਿਹੜਾ ਹੁਣ ਇਸ ਟਾਈਮ ਇਹ ਥੱਲੇ ਅੱਠ ਲੀਟਰ ਦੁੱਧ ਤੁਸੀਂ ਦੱਸਿਆ, ਕਿੰਨਾ ਕੁ ਦਾਣਾ ਪੰਡਾ ਪਾ ਕੇ ਚੋਣੇ ਪਏ ਆਪਾਂ?
ਅੱਠ ਲੀਟਰ। ਹਾਂਜੀ। ਨਾਰਮਲੀ।
ਅੱਛਾ, ਨਾਰਮਲੀ, ਠੀਕ ਆ।
ਹਾਂਜੀ
ਤੇ ਨਾਰਮਲ ਸੇਵਾ ਦੇ ਜਿਹੜਾ ਮੰਨ ਲਓ ਇਹ ਅੱਠ ਕਿਲੋ ਦੁੱਧ ਇਸ ਟਾਈਮ ਇਹਦੇ ਥੱਲੇ ਤਿਆਰ ਆ।
ਹਾਂਜੀ।
ਤੇ ਆਪਾਂ ਵੀਰੇ ਇਹਦਾ ਇੱਕ ਵਾਰੀ ਬੰਨ ਕੇ ਚਵਾਈ ਕਰਵਾ ਦਈਏ ਮਾੜੀ ਜੀ, ਕਿਉਂਕਿ ਇਹ ਵੀਰ ਨੇ ਦੂਰੋਂ ਆਉਣਾ ਹੁੰਦਾ ਯਾਰ।
ਕਰਾ ਦਿੰਦੇ, ਕੋਈ ਨਹੀਂ, ਕੋਈ ਗੱਲ ਨਹੀਂ, ਕਰਾਉਂਦੇ।
ਤੇ ਆਪਾਂ ਨਾਲ ਦੀ ਨਾਲ ਮੁੱਲ ਵੀ ਦੱਸ ਦਿੰਨੇ ਆ ਦਰਸ਼ਕਾਂ ਨੂੰ।
ਹਾਂਜੀ
ਸੋ ਦੋਸਤੋ ਕਿਉਂਕਿ ਪਹਿਲਣ ਝੋਟੀ ਆ, ਪਹਿਲਾਂ ਕਈ ਵਾਰੀ ਉੱਨੀ ਇੱਕੀ ਔਲ ਕਰ ਜਾਂਦੀਆਂ, ਇਸ ਕਰਕੇ ਮੈਂ।
ਔਲ ਵਾਲਾ ਤੇ ਚੱਕਰ ਨਹੀਂ ਨਾ ਇਹਨੂੰ, ਅਸੀਂ ਵੀ ਵੇਖੀਆਂ ਕਈ ਝੋਟੀਆਂ, ਇਹਨੇ ਕਰਮਾਂ ਵਾਲੀ ਨੇ ਇਹ ਚੱਕਰ ਆ ਕਿ ਜਿਸ ਤਰ੍ਹਾਂ ਕੁੜੀਆਂ ਪਹਿਲੋਂ ਸੂੰਦੀ ਰਹੀ ਆ, ਔਲ ਵਾਲਾ ਚੱਕਰ ਆਇਆ ਹੀ ਨਹੀਂ ਇਹਨੂੰ।
ਅੱਛਾ ਅੱਛਾ ਅੱਛਾ,
ਤੇ ਆਹ ਵੇਖ ਝੋਟੀ ਕਿੱਡੀ ਬੋਤੇ ਵਰਗੀ ਬੱਧੀ ਆ ਕੁੜੀਆ, ਮਹੀਨਾ ਨੇ ਰਵਾ ਘੱਤਿਆ ਉਹਨੇ ਕੜੀ ਨੇ ਥਾਣਾ ਨੂੰ ਹੱਥ ਬੱਚਾ ਨਹੀਂ ਲੈਂਦੀ।
ਠੀਕ ਆ। ਅੱਛਾ
ਇਹਨੇ ਕਰਮਾਂ ਵਾਲੀ ਨੇ ਦਸ ਬੰਦੇ ਖਲੋਤੇ ਆ ਨਾ, ਤੇ ਬੱਚਾ ਪਾਓ ਤੇ ਚੋ ਭਾਵੇਂ ਕਿਲੋ ਭਾਵੇਂ ਦੋ ਕਿਲੋ ਚੋਇਆ ਪਹਿਲੇ ਦਿਨ।
ਅੱਛਾ, ਠੀਕ ਆ।
ਇਸ ਤਰ੍ਹਾਂ ਦੀ
ਚਲੋ ਆਪਾਂ ਇਹਦੀ ਚਵਾਈ ਮਾੜੀ ਜੀ ਚੈੱਕ ਕਰਾ ਦਈਏ, ਕਿਉਂਕਿ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ।
ਪਾਣੀ ਪੀਣ ਦਈ ਆ। ਚਵਾਈ ਏਡੀ ਕਰਮਾਂ ਵਾਲੀ ਪੋਲੀ ਨਾ ਭੂਰ ਫੁਹਾਰਾ, ਜਿਸ ਤਰ੍ਹਾਂ ਮੰਨ ਲਓ ਕੋਈ ਆਖ ਦੇਵੇ ਨਾ, ਉਹਦੇ ਦੂਣੇ ਪੈਸੇ ਵਾਪਸ ਹੋਣਗੇ ਕਿ ਇਸ ਚੀਜ਼ ਦੀ ਆਪਾਂ ਨੂੰ ਗਰੰਟੀ।
ਠੀਕ ਆ, ਠੀਕ ਆ ਵੀਰੇ, ਬਹੁਤ ਬਹੁਤ ਤੇਰਾ ਧੰਨਵਾਦ, ਤੂੰ ਮਾਨ ਤਾਂ ਰੱਖਿਆ ਆਪਣਾ ਵੀ।
ਆਹ ਮਾਨ
ਤੇ ਦੋਸਤੋ ਜਿਹੜੀ ਚਵਾਈ ਇਹਦੀ ਝੋਟੀ ਦੀ ਆ ਨਾ, ਉਹ ਆਪਾਂ ਨਾਲ ਦੀ ਨਾਲ ਸਕਰੀਨ ਤੇ ਲਾ ਦਾਂਗੇ, ਤੁਸੀਂ ਚਵਾਈ ਇਹਦੀ ਚੈੱਕ ਕਰ ਲਿਓ, ਕਿਉਂਕਿ ਧਾਰਾਂ ਬਿਲਕੁਲ ਸਾਫ਼ ਸੁਥਰੀਆਂ ਜਿਹੜੀਆਂ ਦਿਸਣਗੀਆਂ।
ਕੋਈ ਗੱਲ ਨਹੀਂ। ਹਲੇ ਤੂੰ ਆ ਨਾ ਹਨਾ ਬੱਚੇ ਵੱਲ ਨਹੀਂ ਵੇਂਦੀ, ਛੱਡਤੀ ਸੀ ਘਰ ਨਹੀਂ ਭੱਜ ਗਈ, ਹੋ ਗਈ ਨਾ ਉਸ ਵੇਲੇ।
ਹਾਂ ਹਾਂ, ਸਹੀ ਗੱਲ ਆ, ਬੱਚੇ ਤੇ ਆਈ ਆ। ਨਹੀਂ, ਮੈਂ ਮੇਰੇ ਮੇਰਾ ਕੰਮ ਆ ਯੂਟਿਊਬਰ ਦਾ ਵੀਡੀਓ ਬਣਾ ਕੇ ਕਮੀ ਪੇਸ਼ੀ ਦੱਸਣਾ, ਠੀਕ ਆ।
ਬਿਲਕੁਲ ਬਿਲਕੁਲ ਹਾਂਜੀ, ਸੱਚਾਈ ਦਾ ਮਤਲਬ ਉਹ ਲੋਕ ਆ ਇਹ ਪਤਾ ਨਹੀਂ ਕਈ ਲੋਕੀ ਆਖਦੇ ਤਾਂ ਬੱਚਾ ਨਹੀਂ ਦੂਜਾ ਧੱਕ ਦੋ ਮਿਲੂ ਬੱਚੇ ਤੇ, ਉਸ ਤਰ੍ਹਾਂ ਤੂੰ ਸਾਰੀ ਰਾਤ ਨਹੀਂ ਚੋ ਸਕਦਾ ਉਹਨੂੰ ਤੇ ਮਿਲੂ ਬੱਚੇ ਤੇ।
ਕਮੀ ਪੇਸ਼ੀ ਜੇ ਮੈਂ ਦੱਸੂਗਾ ਨਾ, ਮੇਰਾ ਵਿਸ਼ਵਾਸ ਲੋਕਾਂ ਨੇ ਫੇਰ ਕਰਨਾ। ਹਾਂਜੀ ਹਾਂ ਹਾਂ, ਕਿਉਂਕਿ ਗੱਲ ਪਤਾ ਕੀ ਆ ਵੀਰ, ਮੈਂ ਘਰਾਂ ਘਰਾਂ 'ਚ ਜਾਂਦਾ, ਮੈਂ ਵਪਾਰੀਆਂ ਕੋਲੇ ਵੀ ਜਾਂਦਾ, ਆਪਾਂ ਗਲਤ ਕੰਮ ਨਹੀਂ ਕਰਨਾ।
ਹੂੰ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਵੀਡੀਓ ਬਣਾਉਣੀਆਂ ਘਰੇ ਬਹਿ ਜਾਂਗੇ, ਪਰ ਨਹੀਂ, ਬੱਚਾ ਹੈਗਾ ਤੇ ਬੱਚਾ ਕੋ ਲਾਵੇਂ ਬੱਚੇ ਵਾਲੇ ਦੀ ਨਾ ਆਪਾਂ ਗਾਂ ਦੀ ਕਿਸੇ ਦੀ ਵੀਡੀਓ ਬਣਾਈਏ, ਨਾ ਮੱਝ ਦੀ ਬਣਾਈਏ।
ਨਾ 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 ਨਹੀਂ, ਆਪਾਂ ਇਹੋ ਜਿਹਾ ਕੰਮ ਕਰਨਾ ਹੀ ਨਹੀਂ, ਮਹਾਰਾਜ ਦੀ ਬੜੀ ਮਿਹਰ ਆ।
ਹਾਂ ਠੀਕ ਆ, ਲੈ ਚੱਲ ਆਪਾਂ ਇਹ ਮੱਝ ਦੀ ਨਾ ਆਪਾਂ ਧਾਰ ਚਵਾਈ ਚੈੱਕ ਕਰਾਉਣੀ ਆ, ਕਿਉਂਕਿ ਪਹਿਲਣ ਕੱਟੀ ਆ।
ਦਿਲਪ੍ਰੀਤ ਦਿਲ ਆ ਦਿਲਪ੍ਰੀਤ ਲੈ ਆ ਕੱਟੀ ਉੱਥੇ ਬੰਨ,
ਆ ਲੈ ਚੱਲ ਵੀਰੇ, ਇਹਦਾ ਮੰਨ ਲਓ ਬੱਚਾ ਲੈ ਚੱਲ, ਮਗਰ ਕੱਟੀ ਆ ਵੀਰੇ।
ਉਹ ਇਹ ਕੱਟੀ ਕੱਟੀ
ਸੋ ਦੋਸਤੋ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਮਗਰ ਬੱਚੀ ਜਿਹੜੀ ਇਹਦੇ ਕੱਟੀ ਆ ਤੇ ਕੰਪੈਕਟ ਜਿਹਾ ਆਰਡਰ ਆ, ਤੁਸੀਂ ਦੇਖ ਸਕਦੇ ਆ।
ਹਾਂਜੀ,
ਚਲੋ ਥੋੜਾ ਜਿਹਾ ਸ਼ਾਮਾਂ ਦਾ ਟਾਈਮ ਹੋ ਗਿਆ, ਪਰ ਝੋਟੀ ਬਹੁਤ ਹੀ ਸਾਫ਼ ਸੁਥਰੇ ਅੰਗਾਂ ਦੀ ਆ।
ਸਾਫ ਸੁਥਰੀ ਸੋਹਣੀ, ਦੂਜੇ ਸੂਏ ਬਣੂਗੀ ਝੋਟੀ।
ਹਾਂ ਨਹੀਂ ਨਹੀਂ, ਸਾਫ਼ ਸੁਥਰੀ ਆ ਵੀਰ, ਜਿੰਨੀ ਗੱਲ ਹੈਗੀ ਆ। ਤੇ ਸਾਢੇ ਤਿੰਨ ਸਾਲ ਦੀ ਕੋ ਮੂੰਹੋਂ ਵੀ ਚਾਰ ਕੁ ਦੰਦ ਦੇ ਨੇੜ ਲਾ ਲਓ ਝੋਟੀ, ਇੱਥੇ ਬੰਨ ਲਾ ਉਰਲੇ ਪਾਸੇ ਵੀਰੇ।
ਨਹੀਂ ਕੋਈ ਨਹੀਂ, ਇਹਨੂੰ ਬਾਲਟੀ ਲੈ ਆਓ,
ਹਾਂ, ਸੋ ਆ ਤੁਸੀਂ ਦੇਖ ਸਕਦੇ ਆ। ਤੇ ਛੱਡ ਵੀਰੇ ਬੱਚਾ ਇਹਦੇ ਲਾ ਥੱਲੇ ਕਰਮ ਵਾਲੀ ਦੇ।
ਛੱਡ ਦੇ ਦਿਲਪ੍ਰੀਤ, ਕੋਈ ਨਹੀਂ
ਸੋ ਝੋਟੀ ਦੀ ਚਵਾਈ ਤੁਹਾਨੂੰ ਦੋਸਤੋ ਆਪਾਂ ਕਰਕੇ ਦਿਖਾ ਦੇਣੀ ਆ।
ਛੱਡ ਦੇ।
ਪ੍ਰੋਪਰ ਜਿਹੜੀ ਚਵਾਈ ਆ ਨਾ, ਉਹ ਸਕਰੀਨ ਦੇ ਨਾਲ ਆਪਾਂ ਐਡ ਕਰ ਦਾਂਗੇ ਵੀਡੀਓ ਦੇ ਵਿੱਚ।
ਇਹ ਤੇ ਐਡੀ ਕੁੜੀ ਹਵੇ ਦੀ ਐਡੀ, ਇਹ ਨਹੀਂ ਦਿਲਪ੍ਰੀਤ ਏਡੀ ਗੜੀ ਹੋਣੀ, ਕੱਟੀ ਨੂੰ ਪਛਾਂ ਕੇ ਚੰਗਾਉਂਦੀ ਰਹੀ ਆ।
ਆ ਵੇਖੋ ਕਰਮ ਵਾਲੀ ਨੂੰ ਬੱਚਾ ਲਾਤਾ ਵਾ। ਅੱਛਾ
ਤਿੰਨ ਤਿੰਨ ਚਾਰ ਦਿਨ ਨਾ ਕਦੀ ਆਖੀ ਜਾਣ ਮੈਂ ਬੰਨੂ ਮੈਂ ਬੰਨੂ, ਕੱਟੀ ਤਾਈਆਂ ਛੇਤੀ ਪਲ ਗਈ ਆ।
ਹਾਂ, ਅੱਛਾ
ਤੇ ਇਹ ਇੰਨੀ ਆ ਪਲੱਸ ਇੰਨੀ ਆ ਇਹ ਪੱਚ ਹਾਂਜੀ ਪੱਚੀਆਂ ਦਿਨ ਦੁੱਧ ਚੁੰਗਦੀ ਰਹੀ, ਹਫਤਾ ਦੁੱਧ ਚੁੰਗਦੀ ਰਹੀ ਆ।
ਅੱਛਾ ਅੱਛਾ ਅੱਛਾ, ਮੰਨ ਲਓ ਹੈ ਵੀਹਾਂ ਕੁ ਦਿਨਾਂ ਦੀ ਆ।
ਤੇ ਇੱਧਰ
ਅੱਛਾ ਅੱਛਾ, ਵੀਹ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਮੰਨ ਲਓ ਕੋਈ ਵੀ।
ਇੱਧਰ ਵੇਲਣੇ ਤੇ ਰੁੱਝ ਗਏ, ਉਧਰ ਕਿਸੇ ਨੇ ਧਿਆਨ ਨਹੀਂ।
ਅੱਛਾ ਅੱਛਾ, ਹਾਂ,
ਤਿੰਨ ਦਿਨ ਮੈਂ ਆਖਿਆ ਸੀ
ਸੋ ਨਾਲ ਦੀ ਨਾਲ ਦੇਖ ਸਕਦੇ ਆ ਇੱਧਰ ਵੀਰ ਦਾ ਨਾ ਅਸਲ 'ਚ ਵੇਲਣੇ ਦਾ ਕੰਮ ਆ, ਗੁੜ ਵੀ ਕੱਢਦਾ ਵੀਰ।
ਇਹ ਨਾ ਤੁਸੀਂ ਨਾ ਹਾਂਜੀ ਮਰਾ ਦੋ ਨਿਗਾਹ, ਕੋਈ ਨਹੀਂ ਦਿਲਪ੍ਰੀਤ ਥਾਣਾ ਨੂੰ ਮੜਿਆ ਕੋਈ ਨਹੀਂ।
ਸੋ ਤੁਸੀਂ ਦੇਖ ਸਕਦੇ ਆ, ਪਰ ਕੋਈ ਗੱਲ ਨਹੀਂ, ਪਸਮ ਵੀ ਆਪਾਂ ਦਿਖਾ ਹੀ ਦੇਣੀ ਆ।
ਹਾਂ
ਆਹ ਦੇਖ ਸਕਦੇ ਤੁਸੀਂ ਨਾਲ ਗੁੜ ਦਾ ਕੰਮ ਆ। ਵੀਰ ਮਿਹਨਤੀ ਕਿਰਤੀ ਪਰਿਵਾਰ ਦੇ ਵਿੱਚੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਬਿਲਕੁਲ ਘਰੇਲੂ ਪਰਿਵਾਰ ਦੇ ਵਿੱਚੋਂ।
ਹਾਂਜੀ ਹਾਂਜੀ
ਤੇ ਮੈਂ ਚਵਾਈ ਤਾਂ ਦੋਸਤੋ ਕਹਿਦੀ ਕਿਉਂਕਿ ਪਹਿਲਣ ਕੱਟੀ ਆ, ਮੈਂ ਕਿਹਾ ਕੋਈ ਉੱਨੀ ਇੱਕੀ ਨਾ ਨਿਕਲ ਜੇ, ਕੱਲ ਨੂੰ ਸਾਡਾ ਰਿਕਾਰਡ ਖਰਾਬ ਹੋ ਜੂ ਬਾਈ।
ਮੈਂ ਨਾ ਇੱਥੇ ਨਾ ਦਸ ਬੰਦੇ ਵੀ ਖਲੋਤੇ ਆ ਨਾ, ਦਸ ਬੰਦੇ ਵੀ ਝੋਟੀ ਨੇ ਜਿੱਥੇ ਲੱਤ ਕੱਢਦੀ ਨਾ, ਇਹ ਵੀ ਇੱਕ ਭੈੜੀ ਨਿਕਲਣੀ, ਪਤਾ ਨਹੀਂ ਪਤਾ ਨਹੀਂ ਕਿਸ ਤਰ੍ਹਾਂ ਨਸਲ ਆ, ਨਹੀਂ ਤਾਂ ਪਹਿਲਣਾ ਕਿ ਨਹੀਂ ਐ ਐ ਕਰੀ ਨਾ, ਇਹਨੇ ਐ ਲੱਤ ਰੱਖ ਕੇ ਦੁੱਧ ਚਵਾਇਆ ਜੋ।
ਹਾਂ ਹਾਂ ਹਾਂ, ਅੱਛਾ
ਪਹਿਲੇ ਦਿਨ ਬਾਲਟੀ ਐ ਰਖਾਈ ਇਹਨੇ ਪਹਿਲੇ ਦਿਨ।
ਅੱਛਾ, ਇੰਨੀ ਠੰਡੀ ਸੀਲ ਆ।
ਇੰਨੀ ਹੁਣ ਵੀ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਰੱਖਿਓ ਤੁਸੀਂ ਵੀਡੀਓ, ਇਸ ਤਰ੍ਹਾਂ ਹੀ ਬਾਲਟੀ ਰਖਾਊਗੀ, ਲੱਤ ਐ ਰਖਾਊਗੀ, ਹਿੱਲੂ ਨਾ।
ਅੱਛਾ, ਠੀਕ ਆ ਠੀਕ ਆ ਠੀਕ ਆ,
ਕਿਸੇ ਡੰਗਰ ਨੇ ਢੁੱਡ ਮਾਰਤੀ ਉਨੀ ਇੱਕੀ ਹੋ ਜਾਊ, ਉਹਦਾ ਨਹੀਂ ਕੋਈ ਕਹਿ ਸਕਦੇ, ਨਹੀਂ ਤੇ ਇਸ ਤਰ੍ਹਾਂ ਹੀ ਕਹੂਗੀ।
ਅੱਛਾ, ਠੀਕ ਆ ਠੀਕ ਆ
ਆਪਾਂ ਇੱਥੇ ਹੁਣ ਤਿੰਨ ਜਾਣੇ ਆ, ਸਾਰਾ ਪਰਿਵਾਰ ਮੈਂ ਸੱਦ ਲੈਣਾ, ਲੱਤਾਂ ਜਿੱਥੇ ਖਲੋ ਗਈਆਂ ਨਾ ਕਰਮਾਂ ਵਾਲੀ ਦੀਆਂ ਨਾ, ਜਨਾਨੀ ਚੋਲੇ ਬੰਦਾ ਚੋਲੇ, ਜਨਾਨੀ ਚੋਂਦੀ ਜੋ।
ਠੀਕ ਆ ਠੀਕ ਆ ਠੀਕ ਆ ਠੀਕ ਆ
ਅੱਜ ਹੁਣ ਤੁਹਾਡੇ ਸਾਹਮਣੇ ਮੈਂ ਧਾਰਾਂ ਮਾਰ ਰਹੀ, ਮੈਂ ਕਦੀ ਮੱਝ ਚੋਈ ਨਹੀਂ।
ਠੀਕ ਆ। ਲਓ ਵੀ ਦੋਸਤੋ, ਹੁਣ ਧਾਰਾਂ ਤੁਹਾਨੂੰ ਦਿਖਾ ਦਾਂਗੇ। ਵੀਰੇ ਬੱਚੇ ਨੂੰ ਬਾਅਦ ਚ ਛੱਡ ਦੀ ਯਾਰ, ਹੁਣ ਪਾਸੇ ਕਰ ਲਾ।
ਕੋਈ ਨਹੀਂ।
ਲਓ,
ਫਿਰ ਪਸਮਨ ਦਾ ਟਾਈਮ ਵੱਧ ਤੋਂ ਵੱਧ ਪੰਜ ਜਾਂ ਸੱਤ ਸੈਕਿੰਡ ਪਸਮੀ ਹੁੰਦੀ ਹੈ ਬੱਚਾ ਜਦੋਂ ਲੱਗ ਗਿਆ।
ਅੱਛਾ, ਨਹੀਂ ਨਹੀਂ ਵਾਕਿਆ ਨਹੀਂ, ਸਾਫ ਸੁਥਰੇ ਅੰਗਾਂ ਦੀ ਝੋਟੀ ਆ ਵੀਰੇ, ਕੋਈ ਸ਼ੱਕ ਨਹੀਂ, ਕਿਉਂਕਿ ਮੈਂ ਜਿਹੜੀ ਮੈਨੂੰ ਸ਼ੱਕ ਸੀਗੀ ਮੈਂ ਉਹ ਕੱਢ ਲਈ ਆ।
ਅਸੀਂ ਨਾ
ਧਾਰ ਮੰਗਦੀ, ਧਾਰ ਦੇ ਦੇ ਕਈ ਵਾਰੀ।
ਬਿਲਕੁਲ ਹਾਂਜੀ ਧਾਰ ਮੰਗਦੀ ਆ ਤਾਂ
ਹਾਂ ਹਾਂ, ਸੋ ਸ਼ੱਕ ਮੈਂ ਤਾਂ ਕੱਢੀ ਦੋਸਤੋ ਕਿਉਂਕਿ ਮੈਂ ਕਿਹਾ ਪਹਿਲਣ ਕਿਤੇ ਖਰਾਬੀ ਨਾ ਕਰਦੀ ਹੋਵੇ। ਲਓ ਨਹੀਂ,
ਐ ਲੱਤਾਂ ਤੇ ਜਿੱਥੇ ਖਲੋ ਗਈ ਜਨਾਨੀਆਂ ਚੋਂਦੀਆਂ ਮੱਝ ਤਾਂ ਮੈਂ ਇੱਕ ਦਿਨ ਮੈਂ ਚੋਈ ਸੀ, ਵੇਖੀ ਸੀ ਮੈਂ ਗਾੜ ਪਛਾੜ ਵੇਖੀ ਸੀ, ਦੁੱਧ ਦੇ ਥੱਲੇ ਕਿ ਨਹੀਂ ਕੋਈ ਕਰਮਾਂ ਵਾਲਾ ਮੈਂ ਹਿਸਾਬ ਲੈ ਕੇ ਦਸ ਲੀਟਰ ਵੀ ਕਰ ਸਕਦਾ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ। ਤੇ ਮੁੱਲ ਵੀਰੇ ਕੀ ਕਰਦਾ ਇਹਦਾ?
ਹਾਂਜੀ ਫੁੱਲ। ਇਹਦਾ ਮੁੱਲ ਸੱਤਰ ਹਜ਼ਾਰ ਹੈ।
ਸੱਤਰ ਹਜ਼ਾਰ।
ਹਾਂਜੀ ਮਾਨ ਤਾਨ ਹੋ ਜੂ, ਕੋਈ ਗੱਲ
ਕੋਈ ਮਾਨ ਤਾਨ ਹੋ ਜਾਊਗਾ? ਕਿਉਂਕਿ ਪਹਿਲਣ ਕੱਟੀ ਆ, ਨਿੱਕੀ ਆ ਥੋੜੀ ਜਿਹੀ, ਭਾਅ ਨਾ ਬਣ ਕੇ ਦੇ ਦੇ।
ਕੋਈ ਗੱਲ ਨਹੀਂ, ਦੇ ਦਾਂ।
ਚੱਲ ਠੀਕ ਆ। ਲਓ ਵੀ ਦੋਸਤੋ, ਬਿਲਕੁਲ ਵੀਰ ਕਹਿੰਦਾ ਭਾਅ ਨਾ ਬਣ ਕੇ ਦੇ ਦਾਂਗੇ। ਧਾਰਾਂ ਇਹਦੀਆਂ ਆਪਾਂ ਹੁਣ ਪ੍ਰੋਪਰ ਹੀ ਵੀਡੀਓ ਬਣਾ ਲੈਣਾ, ਇੱਕ ਮੈਂ ਨਾਲ ਲਾ ਦੂੰਗਾ ਸਕਰੀਨ ਦੇ ਉੱਪਰ, ਸੋ ਦੇਖ ਸਕਦੇ ਹੋ ਤੁਸੀਂ ਦੋਸਤੋ।
ਭਾਵੇਂ ਕਿ ਨਹੀਂ ਕੋਈ ਬੰਦਾ ਆ ਗਿਆ ਨਾ ਕਿ ਦਸ ਮਿੰਟ ਤੁਹਾਨੂੰ ਉਧਰ ਲੱਗ ਵੀ ਗਏ ਆ, ਆਣ ਕੇ ਵੀ ਬਾਲਟੀ ਰੱਖ ਕੇ ਫਿਰ ਚੋਲੋਗੇ।
ਹੂੰ ਹਾਂ, ਅੱਛਾ, ਆਹ ਵੇਖੋ ਵੀਰਾ ਉੱਠ ਖੜਿਆ ਤੇ ਇਹੋ ਜਿਹਾ ਬਲੱਡ ਨਹੀਂ ਮਿਲਦਾ ਯਾਰ ਵਾਕਿਆ। ਆ ਵੇਖੋ,
ਇਹ ਦੂਜੇ ਸੂਏ ਮਹਾਰਾਜ ਦੀ ਮਿਹਰ ਨਾਲ ਕਿ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਆਖੇ ਨਾ, ਜੇ ਕਿਸੇ ਦੇ ਘਰ ਕਿਸੇ ਜ਼ਿਮੀਂਦਾਰ ਦੇ ਚੰਗੇ ਤੇ ਚਲੇਗੀ, ਅਗਲੇ ਨੇ ਲੱਖ ਦੀ ਵੀ ਨਹੀਂ ਦੇਣੀ ਨੇ ਨੇ ਹਨਾ, ਜਨਾਨੀ ਚਲੇ ਗਈ ਉਹਨੇ ਚੋਲੀ, ਬੰਦਾ ਚਲੇ ਗਿਆ ਉਹਨੇ ਚੋਲੀ, ਫਿਰ ਤਿੰਨ ਸੈਂਕੜ ਦੇ ਵਿੱਚ ਮੱਝ ਪਸਮ ਦੀ ਜੀ।
ਹਾਂ ਹਾਂ, ਸਹੀ ਗੱਲ ਆ। ਠੀਕ, ਬਹਿ ਜਾ ਹੁਣ ਚੋਲਾ। ਲਓ ਦੋਸਤੋ, ਬਾਈ ਦੀਆਂ ਗੱਲਾਂ ਵੀ ਹੀਰਾ ਹੀ ਬੰਦਾ ਵਾ, ਸਿੱਧੀਆਂ ਹੀ ਆ। ਤੇ ਵੀਰ ਕਹਿੰਦਾ ਝੋਟੀ ਆ, ਤਸੱਲੀ ਕਰਾ ਗਿਆ।
ਇੱਧਰ ਵੇਖ ਲਓ, ਇੱਧਰ ਵੇਖ ਲਓ, ਕੋਈ ਫੁਹਾਰਾ ਵੇਖ ਲਓ।
ਵੇਖੋ,
ਹਾਲੀ ਤਾਂ ਮੈਨੂੰ ਚਾਹ ਚੋਣ ਦੀ ਵੀ ਨਹੀਂ ਜੇ ਜਾਂਚ, ਨਹੀਂ ਤਾਂ ਮੇਰੇ ਕੋਲ ਵੈਸੇ ਫੁਹਾਰਾ ਬਣ ਜਾਂਦਾ ਵਾ।
ਅੱਛਾ ਅੱਛਾ
ਆਹ ਅਗਲਾ ਥਣ ਥੋੜਾ ਜਿਹਾ ਕੱਟੀ ਨੇ ਚੁੰਗ ਲਿਆ ਵਾ।
ਅੱਛਾ,
ਜਿੰਨਾ ਤੁਹਾਨੂੰ ਦੁੱਧ ਦੱਸਿਆ ਸੀ ਨਾ ਆਪਾਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਜਾਰੀ ਰੱਖੋ, ਨਹੀਂ ਤਾਂ ਮਨਾ ਵੀ ਦੇਵਾਂਗੇ ਹੁਣੇ।
ਠੀਕ ਆ ਠੀਕ ਆ ਠੀਕ ਆ। ਨਹੀਂ ਕੋਈ ਗੱਲ ਨਹੀਂ ਵੀਰੇ, ਬਹੁਤ ਵਧੀਆ। ਆਪਾਂ ਤਾਂ ਧਾਰਾਂ ਦਿਖਾਉਣੀਆਂ ਸੀ। ਪਿਛਲੇ ਥਣ ਵੀ ਚੈੱਕ ਕਰਾ ਦੇ।
ਨਹੀਂ ਆ ਅਗਲੇ ਹੀ ਆਹ ਹੁਣ ਮਗਰਲੇ ਆ।
ਹਾਂ, ਪਿਛਲੇ ਕਰਾ ਦੇ।
ਵੇਖ ਲਓ, ਜੇ ਕੋਈ ਬੰਦਾ ਜਾਣਕਾਰ ਕੋਈ ਘਰ ਰੱਖਣ ਵਾਲਾ ਵਾ, ਮਹਾਰਾਜ ਦੀ ਮੇਰੇ ਨਾਲ ਖੁੱਲੇ ਦਿਲ ਨਾਲ ਖੁੱਲੇ ਦਿਲ ਨਾਲ ਨੂੰ ਖੜੇ, ਅੱਗੇ ਦੀ ਅਗਲੇ ਦੀ ਕਿਸਮਤ, ਇਹ ਵੀ ਗੱਲ ਨਾਲ ਆ।
ਹਾਂ ਠੀਕ ਆ, ਠੀਕ ਆ। ਚਵਾਈ ਚੂਈ ਦੀ ਪੋਲੀ ਆ ਵੀਰੇ।
ਬਿਲਕੁਲ ਖੁੱਲੇ ਦਿਲ ਨਾਲ ਖੜ ਲੈ ਜੇ, ਘਰ ਵਾਲਾ ਘਰ ਵਾਲਾ।
ਆ ਮਾੜਾ ਜਿਹਾ ਮੋਬਾਈਲ ਫੜੇਗਾ ਯਾਰ? ਆ ਫੜੀ, ਵੀਡੀਓ ਬਣਾਈ, ਮੈਂ ਵੀ ਮਾੜੀ ਜਿਹੀ ਤਸੱਲੀ ਕਰ ਲਾਂ।
ਤੇ ਅਸੀਂ ਆਨੇ ਆ ਕਿ ਖੜੇ ਵੀ ਘਰ ਵਾਲਾ, ਅਸੀਂ ਆਨੇ ਖੜੇ ਵੀ ਘਰ ਵਾਲਾ।
ਲਓ ਦੋਸਤੋ, ਮੈਂ ਵੀ ਤੂੰ ਦੂਰ ਦੂਰ ਦੂਰੋਂ ਦਿਖਾ ਦੇ ਮਾੜੀ ਜੀ ਵੀਰੇ।
ਥੱਲੇ ਪਿੰਡੇ ਥੋੜੀ ਥੱਲੇ ਪਿੰਡੇ ਦੀ ਥੋੜੀ ਜਿਹੀ ਗੜੀ ਨਹੀਂ ਆ, ਪਤਲੇ ਪਿੰਡੇ ਦੀ ਆ।
ਦੋਸਤੋ ਆ ਮੈਂ ਇਹਦੇ ਲਈ ਓਪਰਾ ਵਾਂ। ਆ ਵੇਖੋ ਕਰਮ ਵਾਲੀ ਦੀਆਂ ਧਾਰਾਂ ਦੇਖ ਲਓ, ਕਿਉਂਕਿ ਧਾਰ ਮੰਗਦੀ ਆ ਵੀਰੇ, ਚੰਗੀ ਹੁੰਦੀ ਧਾਰ।
ਹੂੰ ਧਾਰ ਦੇ ਧਾਰ ਫੇਰ ਮੰਗਦੀ ਐ। ਧਾਰ ਵਾਲੀ ਮੱਝ ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਜਿੰਨੇ ਧਾਰ ਲੈ ਲਈ ਨਾ ਮੱਝ ਉਹ ਘਰ ਰੱਖਣ ਵਾਲੀ ਹੁੰਦੀ, ਜੋ ਮੱਝ ਨਾ ਕਿਤੇ ਗਵਾ ਦਿਓ।
ਹੂੰ ਹਾਂ ਸਹੀ ਗੱਲ ਆ। ਨਹੀਂ ਚੰਗੀ ਝੋਟੀ ਆ, ਜਿਹੜਾ ਲੈ ਗਿਆ ਵੀਰੇ ਯਾਦ ਕਰੂਗਾ, ਬਹੁਤ ਸਾਫ ਸੁਥਰੀ ਝੋਟੀ ਆ ਤੇਰੀ। ਮੈਂ ਤਾਂ ਹੀ ਧਾਰਾਂ ਆਪ ਮਾਰ ਕੇ ਤਸੱਲੀ ਕੀਤੀ ਆ, ਕਿਉਂਕਿ ਸਾਡਾ ਕੰਮ ਆ ਵੀਰੇ YouTube ਦਾ, ਅਸੀਂ ਸਾਫ ਸੁਥਰਾ ਡੰਗਰ ਦਿਖਾਉਣਾ ਵਾ।
ਇੱਕ ਹੁਣ ਛੱਡ ਦੇ, ਬਾਪੂ ਨੂੰ ਬਾਹ ਦਿੰਨੇ ਆ, ਉਹ ਬੈਠ ਖਲੋਤਾ ਬਾਪੂ, ਜਨਾਨੀ ਬਾਹ ਦਿੰਨੇ ਆ, ਇਸ ਤਰ੍ਹਾਂ ਹੀ ਲਊ।
ਅੱਛਾ ਅੱਛਾ, ਇੰਨੇ ਬਦਲ ਬਦਲ ਬਹਾ ਦੂਗੀ?
ਇੱਕ ਹੋਰ ਵੇਖ ਲਓ ਕਿ ਲੱਤ ਇਹਦੀ ਅਗਲੀ ਪਰਲੀ ਲੱਤ ਕਿੱਥੇ ਆ, ਧੁਰਲੀ ਲੱਤ ਕਿੱਥੇ ਆ।
ਨਹੀਂ ਸਹੀ ਗੱਲ ਆ।
ਜੇ ਲੱਤਾਂ ਇਹਨੇ ਐ ਜੋੜ ਕੇ ਚਵਾਊਗੀ ਨਾ ਤੇ ਮੈਂ ਉਤਰਾ ਮੁਫਤ ਦੇ ਦੂੰਗਾ, ਜੇ ਅਗਲੇ ਦੇ ਘਰ ਵੀ ਲੱਤਾਂ ਐ ਜੋੜ ਦੂਗੀ ਜਾਂਦਿਆਂ ਹੀ।
ਹਾਂ ਅੱਛਾ, ਇੰਨੀ ਸਾਫ ਨਹੀਂ ਹੈਗੀ, ਸਾਫ ਆ।
ਉਹ ਤੁਸੀਂ ਲੱਤ ਵੇਖ ਲਓ, ਲੱਤ ਜਿੱਥੇ ਲੱਤ ਡੰਗਰ ਰਖਾ ਦੇਵੇ ਨਾ ਜੇ ਐਂ ਕਰਕੇ, ਉਹਦਾ ਮਨ ਖੁਸ਼ ਖੁਸ਼ ਖੁਸ਼ੀ ਹੋ ਕੇ ਚਵਾਉਣ ਡਈ ਉਹ।
ਨਹੀਂ ਬਹੁਤ ਸਾਫ ਸੁਥਰੀ ਝੋਟੀ ਆ।
ਉਹ ਵਾ ਝੋਟੀ ਵੇਖਣਾ ਵੇਖਣ ਵਾਲੇ
ਦੋਸਤੋ ਆ ਮੇਰੀ ਗਾਰੰਟੀ ਆ, ਮੈਂ ਥੱਲੇ ਬੈਠ ਗਿਆ ਝੋਟੀ ਦੇ ਤੇ ਕਰਮ ਵਾਲੀ ਬਹੁਤ ਸਾਫ ਸੁਥਰੀ ਆ।
ਸਾਰੀ ਚੋਦੇ, ਕੋਈ ਨਹੀਂ ਚੋਦੇ, ਸਾਰੀ ਚੋਦੇ ਹੁਣ ਕੋਈ ਨਹੀਂ।
ਤੇ ਕੋਈ ਵੀਡੀਓ ਲੰਮੀ ਹੋ ਜਾਣੀ ਵੀਰੇ, ਤੇ ਕੋਈ ਗੱਲ ਨਹੀਂ, ਜਿੰਨਾ ਦੁੱਧ ਦੱਸਿਆ ਵਾ ਵੀਰ ਦੇ ਘਰੇ ਤੁਸੀਂ ਤਿੰਨ ਟਾਈਮ ਚੋਲਿਓ, ਕਿਉਂਕਿ ਵੀਰ ਨੇ ਗੱਲ ਬਿਲਕੁਲ ਸਾਫ ਸੁਥਰੀ ਕੀਤੀ ਆ।
ਅੱਛਾ, ਦੁੱਧ ਭਾਵੇਂ ਥੋੜਾ ਵੀ ਚੋਲ ਕੇ, ਮੱਝ ਇਸ ਤਰ੍ਹਾਂ ਦੀ ਨਹੀਂ ਜੇ ਮਿਲਣੀ, ਨਹੀਂ ਮਿਲਣੀ।
ਨਹੀਂ ਮਿਲਣੀ, ਨਹੀਂ ਮਿਲਣੀ ਵੀਰੇ, ਕੋਈ ਸ਼ੱਕ ਨਹੀਂ। ਤੇ ਲੈ ਫਿਰ ਚੋਦੇ ਵੀਰੇ ਮੱਝ।
ਮੈਂ ਨਾ ਜਨਾਨੀ ਨੂੰ ਆਵਾਜ਼ ਮਾਰ ਲਈਏ, ਜਨਾਨੀ ਨੂੰ ਆਵਾਜ਼ ਮਾਰ ਲਈਏ।
ਸੋ ਦੋਸਤੋ ਮਾਰ ਲਓ ਉਹਨਾਂ ਨੂੰ ਵੀ, ਭਾਲੋ ਥੱਲੇ ਜੇ ਬਾਹੁਦੀ ਆ ਤਾਂ। ਚਲੋ ਤੁਸੀਂ ਆਪ ਚੋ ਕੇ ਸਾਫ ਕਰ ਦਿਓ। ਸੋ ਦੋਸਤੋ ਆਹ ਵੇਖੋ,
ਮੈਂ ਕਿਹਾ ਨਹੀਂ ਚਾਚਾ, ਵੀਡੀਓ ਜਾਣੀ ਬੜੀ ਦੂਰ ਕੇ
ਇਹ ਆਹ ਵੇਖੋ ਤੁਸੀਂ ਧਾਰਾਂ ਇਹਦੀਆਂ ਕਰਮ ਵਾਲੀ ਦੀਆਂ।
ਮੋਗਾ ਵਾ ਕੇ।
ਮੈਂ ਕਹਿਣਾ ਸਾਕਿਆ ਬਹੁਤ ਸਾਫ ਸੁਥਰੀ ਆ।
ਹੂੰ ਇਹਦੀ ਗਾਰੰਟੀ ਤੂੰ ਵੀ ਲੈ ਸਕਦਾ।
ਤੇ ਨਹੀਂ ਮੈਂ ਗਾਰੰਟੀ ਤਾਂ ਹੀ ਮੈਂ ਇਹਦੇ ਥੱਲੇ ਬੈਠਾ ਵੀਰੇ, ਕਿਉਂਕਿ ਦੂਰੋਂ ਦਰੇਡਿਓਂ ਕਿਸੇ ਨੇ ਆਪਣਾ ਆਉਣਾ ਹੁੰਦਾ ਵਾ, ਤੇ ਇਸ ਕਰਕੇ ਮੈਂ ਥੱਲੇ ਧਾਰਾਂ ਇਹਦੀਆਂ ਮਾਰੀਆਂ ਸੀ ਝੋਟੀ ਦੇ ਕਿ ਕੋਈ ਕੱਲ ਨੂੰ ਲਾਂਭਾ ਨਾ ਦੇਵੇ।
ਹਾਂਜੀ, ਘਲਾਈ ਉਹਨੂੰ, ਕਰਨ ਦੀ ਮੰਮੀ ਨੂੰ ਘਲਾਈ, ਕਰਨ ਦੀ ਮੰਮੀ ਨੂੰ ਘਲਾ ਦੀ, ਕਰਨ ਦੀ ਮੰਮੀ ਨੂੰ ਘਲਾਈ।
ਸੋ ਬਹੁਤ ਬਹੁਤ ਧੰਨਵਾਦ ਦੋਸਤੋ ਵੀਡੀਓ ਦੇ ਵਿੱਚ ਜੁੜੇ ਰਹਿਣ ਲਈ। ਤੇ ਉਹ ਚੱਲ ਕੋਈ ਗੱਲ ਨਹੀਂ ਵੀਰ, ਓਕੇ ਹੋ ਗਈ, ਹੁਣ ਆਪਾਂ ਦਰਸ਼ਕਾਂ ਤੱਕ ਪਹੁੰਚਦੀ ਕਰੀਏ ਵੀਡੀਓ।
ਚਲੋ
ਬਹੁਤ ਬਹੁਤ ਧੰਨਵਾਦ। ਤੇ ਵੀਰ ਮੋਬਾਈਲ ਨੰਬਰ ਬੋਲੀਆਂ ਆਪਦਾ ਹੱਥ
ਚੁਰਾਨਵੇਂ ਛੇ ਛੱਤੀ
ਚੁਰਾਨਵੇਂ ਛੇ ਛੱਤੀ
ਹੂੰ ਜ਼ੀਰੋ ਪਚਵੰਜਾ ਡਬਲ ਜ਼ੀਰੋ।
ਜ਼ੀਰੋ ਪਚਵੰਜਾ ਡਬਲ ਜ਼ੀਰੋ। ਲਓ
ਥਣਾ ਦੀ ਇੱਕ ਵੀ ਬੂੰਦ ਉਧਰ ਉਧਰ ਹੀ ਹੋ ਜੇ ਨਾ, ਉਹਦੀ ਵੀ ਗਰੰਟੀ।
ਅੱਛਾ ਠੀਕ ਆ।
ਮੈਂ ਬਈ ਮਾਈ ਥੱਲੇ ਮਾੜਾ ਜਿਹਾ ਹੈਂ
ਸੋ ਬਹੁਤ ਬਹੁਤ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।
ਉਹ ਖਲੋ ਜਾ, ਕਿਉਂ ਇਸ ਤਰ੍ਹਾਂ ਕਾਲਾ ਪੈਣਾ ਗੁਰੂਆ? ਅੱਜ ਕੱਲ ਤੈਨੂੰ ਪਤਾ ਨਹੀਂ ਆ ਤੈਨੂੰ।
ਕੋਈ ਨਹੀਂ,
ਸੋ ਕੋਈ ਗੱਲ ਨਹੀਂ, ਭੈਣ ਹੁਣੀ ਬੈਠ ਗਿਆ ਤੇ ਉਹ ਵੀ ਥਣਾਂ ਦੇ ਵਿੱਚੋਂ ਬਹਿ ਗਏ। ਦੇਖੋ ਇਹ
ਕਈ ਯਾਰਾਂ ਪਤਾ ਕੀ ਵੀਰ ਜੀ ਹੁੰਦਾ ਵਾ, ਕਈ ਕਹਿੰਦੇ ਸਾਡੀਆਂ ਜਨਾਨੀਆਂ ਨੇ ਚੋਣੀ ਮੱਝ, ਅਸੀਂ ਉਹ ਮੱਝ ਲੈਣੀ ਆ।
ਬਿਲਕੁਲ ਬਿਲਕੁਲ।
ਸਹੀ ਗੱਲ ਗਲਤ ਆ?
ਨਹੀਂ, ਗੱਲ ਤੁਹਾਡੀ ਵਾਕਿਆ ਸਹੀ ਆ।
ਤੇ ਜੇ ਮੱਝ ਨੇ ਲੱਤ ਦੂਜੇ ਥਾਂ ਕਰਤੀ ਆ, ਦੱਸ ਦਿਓ ਮੈਨੂੰ ਜਦੋਂ ਦੇ ਆਪਾਂ ਬਹਿ ਗਏ ਆ, ਕਿੰਨਵੇਂ ਬੰਦੇ ਕਿੰਨਵੇਂ ਬੰਦੇ ਚੇਂਜ ਹੋ ਗਏ ਆ।
ਹਾਂ, ਨਹੀਂ ਵਾਕਿਆ ਵੀਰੇ, ਜਿਹੜੀ ਗੱਲ ਤੂੰ ਵਾਕਿਆ ਗੱਲ ਸਹੀ ਹੈ, ਜਿਹੜੀ ਗੱਲ ਤੂੰ ਦੱਸੀ ਉਹ ਮੱਝ 'ਚ ਹੈਗੀ ਆ ਵੀਰੇ।
ਵੀਰ ਨੂੰ ਬਹਾ ਦਈਏ ਫੇਰ ਹੁਣ ਦੱਸੋ।
ਨਹੀਂ ਨਹੀਂ, ਬਸ ਓਕੇ।